ਸਾਡੇ ਪਿੰਡ ਕਮੇਟੀਆਂ ਦੇ ਆਗੂ, ਜਿਹੜੇ ਅੱਜ ਆਪਾਂ MoterCycle ਮਾਰਚ ਪੂਰੇ ਪੰਜਾਬ ਦੇ ਵਿੱਚ, ਜਾਣੀ ਇਹ MoterCycle ਮਾਰਚ ਆਪਾਂ ਕਿਉਂ ਕਰ ਰਹੇ ਹਾਂ, ਇਹਦੀ ਵਿਆਖਿਆ ਮੇਰੇ ਤੋਂ ਪਹਿਲਾਂ ਆਪਣੇ ਦੋ ਸੀਨੀਅਰ ਆਗੂਆਂ ਨੇ ਤੁਹਾਡੇ ਨਾਲ ਗੱਲ ਕੀਤੀ ਆ ਕਿ ਜਿਹੜੇ ਪੰਜਾਬ ਦੇ ਵਿੱਚ MoterCycle ਮਾਰਚ ਅੱਜ ਆਪਾਂ ਕਰ ਰਹੇ ਹਾਂ, ਕਿਉਂਕਿ ਇੱਕ ਪਾਸੇ ਪੰਜਾਬ 'ਚ ਰੇਲਾਂ ਨੇ ਜਿਹੜੀਆਂ, ਉਹਨਾਂ ਨੇ ਸੱਦਾ ਦਿੱਤਾ ਪੂਰੇ ਹਿੰਦੁਸਤਾਨ 'ਚ ਰੇਲਾਂ ਦਾ ਚੱਕਾ ਜਾਮ ਦਾ। ਜਾਣੀ ਭਰਾਵੋ, ਵੱਡਾ ਹੱਲਾ ਤੇ ਵੱਡਾ ਹਮਲਾ, ਉਹ ਤੁਹਾਡੇ ਨਾਲ ਗੱਲ ਕੀਤੀ ਆਗੂਆਂ ਨੇ। ਅੱਜ ਇੱਥੇ ਬਹੁਤ ਤਰ੍ਹਾਂ ਦੇ ਪ੍ਰਚਾਰ ਨੇ ਜਿਹੜੇ ਉਹ ਚੱਲ ਰਹੇ ਨੇ ਕਿ ਤੁਸੀਂ ਭਾਈ ਖਨੌਰੀ ਵਾਲੇ ਬਾਰਡਰ ਤੇ ਨਹੀਂ ਜਾਂ ਸੰਭੂ ਵਾਲੇ ਬਾਰਡਰ ਤੇ ਕਿਉਂ ਨਹੀਂ ਜਾਂਦੇ। ਇਹਦੀ ਬਹੁਤ ਵੱਡੀ ਵਿਆਖਿਆ ਜਿਹੜੀ ਉਹ ਟੀਵੀ ਚੈਨਲਾਂ ਤੇ, ਅਖਬਾਰਾਂ ਦੇ ਵਿੱਚ ਜਦੋਂ ਮੋਰਚਾ ਸ਼ੁਰੂ ਹੋਇਆ ਉਦੋਂ ਤੋਂ ਲੈ ਕੇ ਆਈ ਆ, ਕਿਉਂਕਿ ਜਿੱਡਾ ਵੱਡਾ ਹਮਲਾ, ਜਿੱਡਾ ਵੱਡਾ ਹੱਲਾ, ਉਹ ਹੱਲੇ ਦੇ ਖਿਲਾਫ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹ ਭਰਾਵੋ ਪੂਰੀ ਤਰ੍ਹਾਂ ਦੇ ਨਾਲ ਸੰਘਰਸ਼ ਦੇ ਮੈਦਾਨ ਦੇ ਵਿੱਚ ਆ। ਇਸ ਕਰਕੇ ਅੱਜ ਜਦੋਂ ਸ਼ਾਂਤਮਈ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਦੀ ਆ ਸਰਕਾਰ ਆ, ਜਾਣੀ ਉਹ ਜਿਹੜੇ ਭਰਾ ਬੈਠੇ ਨੇ ਕਿਸਾਨਾਂ ਦੀਆਂ ਮੰਗਾਂ ਕਰਕੇ ਬੈਠੇ ਨੇ। ਪਹਿਲਾਂ ਸਰਕਾਰ ਇਹ ਕਹਿੰਦੀ ਰਹੀ ਕਿ ਇਹ ਵੱਡੀ ਪੱਧਰ ਤੇ ਟਰੈਕਟਰ ਲੈ ਕੇ ਆ ਰਹੇ ਨੇ, ਵੱਡੀ ਪੱਧਰ ਤੇ ਅਮਲਾ ਫੈਲਾ ਲੈ ਕੇ ਦਿੱਲੀ ਨੂੰ ਆ ਰਹੇ ਨੇ। ਪਰ ਜਦੋਂ ਉਹਨਾਂ ਨੇ ਇਹ ਕਹਿਤਾ ਕਿ ਅਸੀਂ ਤੁਰ ਕੇ ਜਾਵਾਂਗੇ, 100-100 ਦਾ ਜਥਾ ਲੈ ਕੇ ਜਾਵਾਂਗੇ, ਉਸ ਤੋਂ ਬਾਅਦ ਜਾਣੀ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਨੇ, ਜਬਰੀ ਉੱਥੇ ਰੋਕਿਆ ਹੋਇਆ, ਇਹਦੀ ਆਪਾਂ ਨਿਖੇਧੀ ਕੀਤੀ ਹੈ, ਇਹਦੀਆਂ ਵੀਡੀਓ ਵੀ ਪਾਈਆਂ ਨੇ। ਇਸ ਕਰਕੇ ਦੂਜੇ ਪਾਸੇ ਡੱਲੇਵਾਲ ਸਾਹਿਬ ਆ, ਜਾਣੀ ਉਹ ਮਰਨ ਵਰਤ ਤੇ ਬੈਠੇ ਨੇ, ਹਾਲਤ ਗੰਭੀਰ ਆ। ਆਪਾਂ ਕਿਹਾ ਕਿ ਸਰਕਾਰ ਉਹਦਾ ਉਧਰ ਧਿਆਨ ਕਰੇ, ਉਹਨਾਂ ਦੀਆਂ ਮੰਗਾਂ ਨੂੰ, ਉਹ ਮੰਗਾਂ ਨੂੰ ਦੇਖੇ ਜਿਹੜੀਆਂ ਸਮੁੱਚੇ ਕਿਸਾਨਾਂ ਦੀਆਂ ਮੰਗਾਂ ਨੇ। ਇਸ ਕਰਕੇ ਜਦੋਂ ਸਾਰਾ ਵਰਤਾਰਾ ਚੱਲ ਰਿਹਾ, ਇਹ ਵਰਤਾਰੇ ਦੇ ਵਿੱਚ ਭਰਾਵੋ ਸੰਯੁਕਤ ਕਿਸਾਨ ਮੋਰਚਾ ਤੇ ਆਪਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਹਰ ਸਮੇਂ ਦੇ ਉੱਤੇ ਕਿਸਾਨਾਂ ਦੇ ਅੱਗੇ, ਲੋਕਾਂ ਦੇ ਅੱਗੇ, ਮੁਲਕ ਦੇ ਅੱਗੇ ਆਪਣੀ ਗੱਲ ਰੱਖਦੇ ਆ ਕਿ ਭਾਈ ਹੱਲਾ ਵੱਡਾ, ਹਮਲਾ ਵੱਡਾ, ਇਹ ਇਸ ਤਰੀਕੇ ਨਾਲ ਇਹਨੂੰ ਕੱਲੇ ਤੋਂ ਕੱਲਾ ਕੋਈ ਨਹੀਂ ਜਿੱਤ ਸਕਦਾ, ਨਹੀਂ ਲੜ ਸਕਦਾ। ਇਸ ਕਰਕੇ ਇੱਕ ਵੱਡੇ ਵਿਸ਼ਾਲ ਏਕੇ ਦੀ ਲੋੜ ਆ। ਇਹ ਆਪਾਂ ਹਰ ਸਮੇਂ ਕਹਿੰਦੇ ਆ ਭਰਾਵੋ। ਪਰ ਜਿਹੜਾ ਹੁਣ ਆਹ ਮਾਹੌਲ ਆ, ਸਮਾਂ, ਇੱਕ ਪਾਸੇ ਤਾਂ ਲੋਕ ਭਿੜ ਰਹੇ ਨੇ, ਉਹਨਾਂ ਤੇ ਅੱਥਰੂ ਗੈਸ ਸੁੱਟਿਆ ਜਾ ਰਿਹਾ, ਇੱਕ ਪਾਸੇ ਜਾਣੀ ਮਰਨ ਵਰਤ ਚੱਲ ਰਿਹਾ। ਐਡੀ ਗੱਲ ਚੱਲਣ ਦੇ ਬਾਵਜੂਦ ਮੋਦੀ ਹਕੂਮਤ ਕੀ ਕਹਿੰਦੀ ਆ ਭਲਾ? ਉਹ ਕਹਿੰਦੀ ਕਿਹੜੀ ਐਮਐਸਪੀ?
ਕਾਹਦੀ ਗੱਲ ਕਰਦੇ ਹੋ ਤੁਸੀਂ? ਗਰੰਟੀ ਕਾਨੂੰਨ ਦੀ ਕਿਹੜੀ ਗੱਲ ਕਰਦੇ ਹੋ? ਜਿਹੜੀ ਹਿੱਕ ਥਾਪੜ ਕੇ ਆ ਗਿਆ, ਹਿੱਕ ਥਾਪੜ ਕੇ ਉਹਨਾਂ ਨੇ ਕਹਿਤਾ ਕਿ ਆ ਜਿਹੜੇ ਕਾਲੇ ਕਾਨੂੰਨ ਨੇ, ਉਹਨਾਂ ਨੂੰ ਲਾਗੂ ਕਰਨ ਵਾਸਤੇ 25 ਨਵੰਬਰ ਨੂੰ ਇੱਕ ਡਰਾਫਟ ਆ ਜਿਹੜਾ ਸਾਰੇ ਸੂਬਿਆਂ 'ਚ ਭੇਜਤਾ। ਉਹ ਡਰਾਫਟ ਜਾਣੀ ਜਿਹੜੇ ਸੂਬਿਆਂ 'ਚ ਭਾਜਪਾ ਦੀ ਸਰਕਾਰ ਹੈਗੀ ਆ ਪਹਿਲਾਂ, ਉਹਨੂੰ ਕਿਉਂ ਨਹੀਂ ਲਾਗੂ ਕਰਨਗੇ ਭਲਾ ਇਹ? ਜਿਹੜੇ ਕੰਨ ਦੂਜੇ ਪਾਸੋਂ ਦੀ ਫੜਿਆ ਜਾ ਰਿਹਾ ਭਰਾਵੋ। ਇਸ ਕਰਕੇ ਉਗਰਾਹਾਂ ਸਾਹਿਬ ਨੇ ਵੀਡੀਓ ਦੇ ਵਿੱਚ ਵੀ ਕਿਹਾ, ਉਹਨਾਂ ਭਰਾਵਾਂ ਨੂੰ ਵੀ ਕਿਹਾ ਕਿ ਭਰਾਵੋ, ਮੁੜ ਵਿਚਾਰੋ ਉਸ ਗੱਲ ਦੇ ਉੱਤੇ, ਕਿਉਂਕਿ ਹਮਲਾ ਵੱਡਾ ਆ ਗਿਆ। ਉਹ ਸਾਡੀਆਂ ਜ਼ਮੀਨਾਂ ਖੋਹਣ ਵਾਸਤੇ, ਜਾਣੀ ਜੇ ਭਾਰਤ ਮਾਲਾ ਵਰਗੇ ਪ੍ਰੋਜੈਕਟ ਇੱਥੇ ਪੂਰਾ ਸਿਸਟਮ ਲੈ ਕੇ ਆ ਰਹੇ ਨੇ। ਉੱਥੇ ਤਾਂ ਉਹਨਾਂ ਨੇ ਕਹਿਤਾ ਕਿ ਆ ਜਿਹੜਾ 25 ਨਵੰਬਰ ਵਾਲਾ ਡਰਾਫਟ ਪੇਸ਼ ਕੀਤਾ, ਉਹ ਡਰਾਫਟ ਦੇ ਵਿੱਚ ਕੀ ਕਿਹਾ ਉਹਨਾਂ ਨੇ? ਉਹ ਕਹਿੰਦੇ 15 ਦਿਨਾਂ ਦੇ ਵਿੱਚ ਸੂਬੇ ਜਵਾਬ ਦੇ ਦੇਣ। ਜਿਹੜਾ 15 ਦਿਨਾਂ 'ਚ ਜਵਾਬ ਨਹੀਂ ਦੇਊਗਾ, ਉਹ ਕਹਿੰਦਾ ਉਹਨੂੰ ਸਹੀ ਸਮਝਿਆ ਜਾਊਗਾ। ਜਾਣੀ ਇਸ ਕਰਕੇ ਭਰਾਵੋ, ਉਹ ਡਰਾਫਟ ਕੀ ਆ ਭਲਾ? ਉਹ ਡਰਾਫਟ ਉਹੀ ਆ ਭਰਾਵੋ, ਜਿਹੜਾ ਡਰਾਫਟ ਜਿਹੜਾ ਇਹ ਕਹਿੰਦਾ ਕਿ ਖੁੱਲੀ ਮੰਡੀ, ਖੁੱਲੀ ਮੰਡੀ ਦੀ ਨੀਤੀ, ਜਿਹੜੇ ਉਹ ਕਾਲੇ ਕਾਨੂੰਨ ਕਹਿੰਦੇ ਸੀਗੇ, ਜਾਣੀ ਉਹਨਾਂ ਨੇ ਕਹਿਤਾ, ਕਹਿੰਦੇ ਸੈਲਫ ਗਰੁੱਪ ਬਣਾਉਣੇ ਨੇ। ਸੈਲਫ ਗਰੁੱਪ, ਸੈਲਫ ਦਾ ਮਤਲਬ ਕੀ ਬਣ ਗਿਆ? ਕਹਿੰਦੇ ਜੇ ਐਸ ਏਰੀਏ ਦੇ ਇੱਕ ਪਿੰਡ ਦੇ ਪੰਜ ਸੱਤ ਪਰਿਵਾਰ ਜੇ ਇਕੱਠੇ ਹੋ ਗਏ, ਉਹ ਇਕੱਠੇ ਹੋ ਕੇ ਉਹ ਖੇਤ ਦੇ ਵਿੱਚੋਂ ਹੀ ਵਾਅਦਾ ਵਪਾਰ ਲੈ ਕੇ ਆਏ ਨੇ, ਵਾਅਦਾ ਵਪਾਰ ਆ। ਉਹ ਕਹਿੰਦੇ ਆਨਲਾਈਨ ਜਾਣੀ ਤੁਸੀਂ ਐਗਰੀਮੈਂਟ ਕਰ ਲਓ ਵੀ ਆਹ ਇੰਨੀ ਫਸਲ ਬੀਜਤੀ, ਇੰਨੇ ਪੈਸੇ ਦੇਵਾਂਗੇ, ਅਸੀਂ ਵੱਢ ਕੇ ਲੈ ਕੇ ਜਾਵਾਂਗੇ, ਤੁਹਾਨੂੰ ਵੱਢਣ ਦੀ ਵੀ ਨਹੀਂ ਲੋੜ, ਕਹਿੰਦੇ ਅਸੀਂ ਵੱਢ ਲਾਂਗੇ, ਇਸ ਕਰਕੇ ਸਾਡੇ ਨਾਲ ਐਗਰੀਮੈਂਟ ਕਰੋ, ਖੇਤ ਚੋਂ ਲੈ ਜਾਂਗੇ ਸਿੱਧੀ। ਉਹ ਜਿਹੜਾ ਆ ਲੈ ਕੇ ਆਏ ਨੇ ਭਲਾ ਕਿਸਾਨਾਂ ਨੂੰ ਲੱਗੂਗਾ? ਆਮ ਕਹਿੰਦੇ ਵੀ ਨੇ ਉਹ, ਕਹਿੰਦੇ ਕਿਸਾਨਾਂ ਦੇ ਪੱਖ 'ਚ ਹੀ ਆ ਗੱਲ ਤਾਂ, ਖੁੱਲੀ ਮੰਡੀ ਹੋਊਗੀ, ਬੋਲੀ ਹੋਊਗੀ, ਉਹਦੇ ਜਿਹੜਾ ਕਿਸਾਨ ਦੀ ਵੱਧ ਵਿਕੂਗੀ, ਉਹਦਾ ਕੰਪੀਟੀਸ਼ਨ ਹੋਊਗਾ, ਉਹ ਵੱਧ ਵਿਕੂਗਾ, ਉਹ ਖੁਸ਼ਹਾਲ ਹੋਣਗੇ ਉਹ ਕਹਿੰਦੇ। ਪਰ ਸਾਨੂੰ ਇਹ ਪਤਾ ਕਿ ਭਾਈ ਜੇ ਭਲਾ ਉਹਨਾਂ ਨੇ ਐਗਰੀਮੈਂਟ ਸਾਡੇ ਖੇਤ ਚੋਂ ਕਰ ਲਿਆ ਵੀ ਆਹ ਸ਼ੈੱਡ ਪਾਇਆ ਹੋਇਆ ਛੋਟਾ ਜਿਹਾ, ਉਹ ਮੰਡੀ ਬਣ ਗਈ, ਉਹ ਮੰਡੀ ਸੈਲੋ ਵਾਲਿਆਂ ਨੂੰ ਊਈਂ ਐਲਾਨ ਕਰਤਾ ਖੁੱਲੀ ਮੰਡੀ ਦਾ, ਜਾਣੀ ਉੱਥੋਂ ਜਦੋਂ ਚੱਕਣਗੇ ਭਲਾ ਕੰਪਨੀ ਵਾਲੇ, ਉਹਦੇ ਨਾਲ ਜਾਣੀ ਜਿਹੜਾ ਸਾਡਾ ਕੋਈ ਟਰੈਕਟਰ ਵਾਲਾ ਭਰਾ, ਉਹ ਮਸ਼ੀਨਰੀ, ਜਿਹੜੇ ਮਜ਼ਦੂਰ ਨੇ ਉਹ ਖਤਮ ਆ, ਮੰਡੀ ਵਾਲੇ ਜਿਹੜੇ ਸਾਫ਼ ਕਰਦੇ ਨੇ ਉਹ ਖਤਮ, ਧਾਨਕ ਖਤਮ, ਪੱਲੇਦਾਰ ਖਤਮ, ਟਰੱਕ ਯੂਨੀਅਨ ਵਾਲੇ ਖਤਮ, ਉਹ ਭਰਾਵੋ ਆੜ੍ਹਤੀਏ ਖਤਮ, ਉਹਨਾਂ ਦੇ ਮੁਲੀਮ ਖਤਮ, ਜਾਣੀ ਪੂਰਾ ਸਿਸਟਮ ਉਹੀ ਲੈ ਕੇ ਆ ਰਹੇ ਨੇ। ਇਸ ਕਰਕੇ ਵਾਅਦਾ ਵਪਾਰ ਆ ਜਿਹੜਾ ਉਹ ਪੂਰਾ ਆਨਲਾਈਨ ਸੈਲਫ ਗਰੁੱਪ ਨੇ ਜਿਹੜੇ ਉਹ।
ਅਸੀਂ ਗੱਲ ਕਿ ਭਾਈ ਉਹਨਾਂ ਨੇ ਕਹਿਤਾ ਕਿ ਜਿਹੜਾ ਡਿਜੀਟਲ ਆ, ਜਿਹੜਾ ਕਹਿੰਦਾ ਨਾ ਡਿਜੀਟਲ ਇੰਡੀਆ ਬਣਾਉਣਾ, ਆਨਲਾਈਨ ਸਿਸਟਮ ਬਣਾਉਣਾ, ਅਮਰੀਕਾ ਦੀਆਂ ਕੰਪਨੀਆਂ, ਇੰਗਲੈਂਡ ਦੀਆਂ ਕੰਪਨੀਆਂ, ਜਾਣੀ ਭਰਾਵੋ ਜਿਹੜੇ ਵੱਡੇ ਮੁਲਕ ਨੇ ਉਹਨਾਂ ਦੀਆਂ ਕੰਪਨੀਆਂ ਉੱਥੇ ਬਹਿ ਕੇ ਉਹਨਾਂ ਦੇ ਕੰਪਿਊਟਰ 'ਚ ਫਿੱਟ ਆ ਇਹ ਕੰਮ ਵੀ ਬਾਈ ਆ ਫਲਾਣੇ ਪਿੰਡ ਦੇ ਆ ਕਿੰਨੇ ਕਿਸਾਨ ਨੇ, ਉਹ ਉਹਨਾਂ ਕੋਲੇ ਕਿੰਨੇ ਪਰਿਵਾਰਾਂ ਕੋਲੇ ਕਿੰਨੀ ਜ਼ਮੀਨ ਆ, ਆਹ ਜ਼ਮੀਨ 'ਚ 10 ਕਿੱਲਿਆਂ 'ਚ ਕਿੰਨੇ ਹਿੱਸੇਦਾਰ ਨੇ, ਇਸ ਕਰਕੇ ਵੀ ਕਿਹੜੇ ਕਿਸਾਨ ਨੇ ਕੀ ਬੀਜਣਾ, ਉਹ ਪੂਰਾ ਸਿਸਟਮ ਆ ਜਿਹੜਾ ਉਹ ਲੈ ਕੇ ਆ ਰਹੇ ਨੇ ਭਰਾਵੋ। ਇਸ ਕਰਕੇ ਉਹ ਜਿਹੜੀ ਕਹਿ ਰਹੇ ਨੇ ਖੁੱਲੀ ਮੰਡੀ, ਆਹ ਮੰਡੀ ਦੇ ਬਰਾਬਰ ਇੱਕ ਹੋਰ ਮੰਡੀ, ਜਿਵੇਂ ਸਕੂਲਾਂ ਦੇ ਬਰਾਬਰ ਪ੍ਰਾਈਵੇਟ ਸਕੂਲ, ਹਸਪਤਾਲਾਂ ਦੇ ਬਰਾਬਰ ਪ੍ਰਾਈਵੇਟ ਹਸਪਤਾਲ, ਜਾਣੀ ਆਹ ਸਿਸਟਮ ਉਹ ਪੂਰੀ ਤਰ੍ਹਾਂ ਨਾਲ ਲੈ ਕੇ ਆ ਰਹੇ ਨੇ। ਇਸ ਕਰਕੇ ਇਹ ਬੇਨਤੀ ਆ ਸਾਰੇ ਲੋਕਾਂ ਨੂੰ, ਇਹ ਸੱਦਾ ਦੇਣਾ, ਪਿੰਡਾਂ 'ਚ ਨਹੀਂ ਪਤਾ ਇਸ ਗੱਲ ਦਾ ਕਿ ਭਾਈ ਗੱਲ ਕੀ ਵਾਪਰ ਗਈ। ਗੱਲ ਇਹ ਵਾਪਰ ਗਈ ਭਰਾਵੋ, ਤੁਹਾਨੂੰ ਪਹਿਲਾਂ ਕਿਹਾ ਕਿ ਭਾਈ ਜਦੋਂ ਚੋਰ ਚੋਰੀ ਕਰਨ ਆਉਂਦਾ ਨਾ, ਉਹ ਘਰ 'ਚ ਰੋੜੀ ਸਿੱਟ ਕੇ ਦੇਖਦਾ ਜਾਗਦੇ ਨੇ ਕਿ ਸੁੱਤੇ ਨੇ। ਜੇ ਜਾਗਦੇ ਨੇ ਤਾਂ ਘਰ ਦੇ ਅੰਦਰ ਵੜ ਜਾਂਗੇ। ਪਰ ਭਰਾਵੋ ਹੁਣ ਉਦੂੰ ਗਾਹਾਂ ਗੱਲ ਬਾਗੀ, ਉਹ ਚੋਰ ਆ ਜਿਹੜਾ ਡਾਕੂ ਆ, ਉਹ ਡਾਕੂ ਨੇ ਸਾਡੇ ਘਰ ਦਾ ਬੰਦਾ, ਉਹ ਸਾਡੇ ਘਰ ਦਾ ਨਾਮ ਮਿਲਾ ਲਿਆ ਉਹਦੇ, ਉਹਨੂੰ ਇੱਕ ਚਿੱਠੀ ਲਿਖਤੀ, ਕਹਿੰਦੇ ਆ 10 ਦਿਨਾਂ 'ਚ ਦੱਸ, ਆ ਕਹਿੰਦਾ ਚੋਰੀ ਕਰਾਉਣਾ, ਡਾਕਾ ਮਰਵਾਉਣਾ ਕਹਿੰਦਾ। ਇਸ ਕਰਕੇ ਜੇ ਉਹ ਵੱਡੇ ਚੋਰ ਨੇ, ਡਾਕੂ ਨੇ ਸਾਡੇ ਪਰਿਵਾਰ ਦਾ ਮੈਂਬਰ ਨਾਲ ਰਲਾ ਲਿਆ ਚੋਰੀ ਕਰਾਉਣ ਵਾਸਤੇ, ਪਹਿਲਾਂ ਭਰਾਵੋ ਫਿਰ ਇਸ ਮੁੱਖ ਮੰਤਰੀ ਨੂੰ, ਆ ਪੰਜਾਬ ਦੀ ਸਰਕਾਰ ਨੂੰ, ਜਿਨ੍ਹਾਂ ਨੇ ਡਰਾਫਟ ਜਾਰੀ ਕੀਤਾ, ਉਹਨਾਂ ਨੇ ਦੱਸਣਾ ਉਹਨਾਂ ਨੂੰ, ਪਹਿਲਾਂ ਤਾਂ ਇਹਨੂੰ ਫੜਾਂਗੇ ਨਾ ਜਿਹੜਾ ਚੋਰੀ ਕਰਾਊਗਾ, ਵੀ ਸਾਡੇ ਪਰਿਵਾਰ ਦਾ ਬੰਦਾ ਨਾਲ ਮਿਲ ਗਿਆ ਬਈ, ਉਹਨਾਂ ਨੂੰ ਕਰਾਉਂਦਾ ਚੋਰੀ। ਉਹ ਭਰਾਵੋ ਪਹਿਲਾਂ ਚੋਰ ਨੂੰ ਫੜਾਂਗੇ। ਇਹਦੇ ਤੇ ਵਿਉਂਤ ਬਣ ਰਹੀ ਆ। ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਵੀ, ਪੂਰਾ ਸੰਯੁਕਤ ਮੋਰਚਾ ਮੀਟਿੰਗ ਕਰੂਗਾ। ਇਸ ਕਰਕੇ ਸੱਦਾ ਅੱਜ ਤੁਹਾਨੂੰ ਕਿ ਜਿੱਥੇ ਉਹਨਾਂ ਨਾਲ ਤਾਲਮੇਲ ਕਰਦੇ ਹੋਏ ਆਪਾਂ ਅੱਜ MoterCycle ਮਾਰਚ ਕਰਾਂਗੇ, ਕਿਉਂਕਿ ਉਹਨਾਂ ਨੇ ਸਾਨੂੰ ਪੂਰੀ ਤਰ੍ਹਾਂ ਦੇ ਨਾਲ ਖੂੰਖਾਰ ਦਿਖਾਇਆ ਵੀ ਆ ਪੰਜਾਬ ਦੇ ਕਿਸਾਨ ਨੇ, ਇਹ ਸੜਕਾਂ ਰੋਕਦੇ ਨੇ, ਇਹ ਰੇਲਾਂ ਰੋਕਦੇ ਨੇ, ਪੂਰੀ ਤਰ੍ਹਾਂ ਦੇ ਨਾਲ ਇਹੋ ਜਿਹਾ ਮਾਹੌਲ ਬਣਾਇਆ ਜਾ ਰਿਹਾ। ਉਹਦੇ ਮੁਕਾਬਲੇ ਦੇ ਉੱਤੇ ਆਪਾਂ ਇਹ ਕਿਹਾ ਕਿ ਬਾਈ ਹਮਲਾ ਵੱਡਾ, ਹੱਲਾ ਵੱਡਾ, ਇਹਦੇ ਮੁਕਾਬਲੇ ਤੇ ਆਪਾਂ ਟੋਲ ਪਲਾਜ਼ਿਆਂ ਤੇ ਇਹਨਾਂ ਦੇ ਮੌਲਾਂ ਅੱਗੇ ਉਹ ਪ੍ਰਪੋਜ਼ਲਾਂ ਕੱਢੀਆਂ ਨੇ ਜਿਨ੍ਹਾਂ ਨਾਲ ਲੋਕਾਂ ਨੂੰ, ਲੋਕ ਸਾਡੇ ਨਾਲ ਜੁੜਨ। ਅੱਜ ਵੀ ਆਪਾਂ ਪਿੰਡਾਂ 'ਚ ਲੋਕਾਂ ਨੂੰ ਹੋਕਾ ਦੇਣਾ ਕਿ ਹਮਲਾ ਵੱਡਾ ਬਾਈ, ਹੱਲਾ ਵੱਡਾ, ਆਓ ਮੈਦਾਨ 'ਚ। ਇਸ ਕਰਕੇ ਤੁਹਾਨੂੰ ਅਪੀਲ ਆ ਭਰਾਵੋ, ਕੱਲਾ ਕੱਲਾ ਬੰਦਾ ਸਾਨੂੰ ਡਿਊਟੀ ਇਹ ਸਾਂਭਣੀ ਪਊ। ਜਦੋਂ ਤੁਸੀਂ ਦੁਕਾਨ ਕੋਲੇ ਜਾਂਦੇ ਹੋ, ਜਦੋਂ ਤੁਸੀਂ ਆੜ੍ਹਤੀਏ ਕੋਲੇ ਜਾਂਦੇ ਹੋ, ਜਦੋਂ ਤੁਸੀਂ ਮੁਨੀਮ ਨੂੰ ਮਿਲਦੇ ਹੋ, ਉਹਦੇ ਨਾਲ ਗੱਲਾਂ ਕਰੋ ਕਿ ਭਰਾਵਾ ਜਿਹੜਾ ਨਵਾਂ ਆਰਡੀਨੈਂਸ ਆਇਆ ਇਹਦੇ ਬਾਰੇ ਪਤਾ ਤੈਨੂੰ? ਆੜ੍ਹਤੀਏ ਨੂੰ ਪਤਾ, ਜਾਂ ਸਾਡੇ ਮਜ਼ਦੂਰ ਭਰਾ ਨੂੰ ਪਤਾ। ਇਸ ਕਰਕੇ ਜਦੋਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ, ਫਿਰ ਵੱਡੀ ਪੱਧਰ ਤੇ ਲੋਕ ਵਿਸਾਲ ਏਕਾ ਹੋਊਗਾ, ਸੂਬੇ ਜੁੜਨਗੇ, ਮੁਲਕ ਜੁੜੂਗਾ, ਵੱਡਾ ਹੱਲਾ ਜਿਹੜਾ ਲੋਕ ਮਾਰਨਗੇ। ਇਸ ਕਰਕੇ ਇਹ ਹਿੰਦੁਸਤਾਨ ਦੀ ਧਰਤੀ ਆ, ਇੱਥੇ ਪਹਿਲਾਂ ਮੁਗਲ ਨਹੀਂ ਰਹਿਣ ਦਿੱਤੇ ਲੋਕਾਂ ਨੇ, ਇੱਥੇ ਅੰਗਰੇਜ਼ ਨਹੀਂ ਰਹਿਣ ਦਿੱਤੇ, ਇੱਥੇ ਮੋਦੀ ਦੀਆਂ ਮੋਮੋ ਠੱਗਣੀਆਂ ਨਹੀਂ ਚੱਲਣੀਆਂ। ਜੇ ਪੰਜਾਬ ਦੇ ਲੋਕ, ਹਿੰਦੁਸਤਾਨ ਦੇ ਲੋਕ ਇਕੱਠੇ ਹੋ ਗਏ, ਇਹਨਾਂ ਨੇ ਇਹ ਗੱਲਾਂ ਸਮਝ ਲੀਆਂ। ਇਸ ਕਰਕੇ ਤੁਹਾਨੂੰ ਅਪੀਲ ਆ ਭਰਾਵੋ, ਅਖਬਾਰ ਪੜ੍ਹਿਆ ਕਰੋ, ਆ ਟੈਲੀਵਿਜ਼ਨ ਦੇ ਚੈਨਲ ਨੇ ਜਿਹੜੇ ਵਧੀਆ ਚੈਨਲ, ਜਿਹੜੇ ਤੁਹਾਡੇ ਲੋਕਾਂ ਦੀਆਂ ਖਬਰਾਂ ਦਿਖਾਉਂਦੇ ਨੇ, ਉਹ ਪੜ੍ਹ ਕੇ ਅੱਜ ਲੋੜ ਆ ਵੱਡੇ ਪ੍ਰਚਾਰ ਦੀ। ਅੱਜ ਪਿੰਡਾਂ ਦੇ ਵਿੱਚ ਵੱਡੀ ਪੱਧਰ ਤੇ ਆਗੂਆਂ ਦੀ ਲੋੜ ਆ ਭਰਾਵੋ। ਇਸ ਲੋੜ ਨੂੰ ਪੂਰੀ ਕਰਕੇ ਆਓ ਮਜ਼ਦੂਰਾਂ ਨੂੰ ਜੋੜੀਏ, ਆਓ ਪੱਲੇਦਾਰਾਂ ਨੂੰ ਜੋੜੀਏ, ਆਓ ਦੂਜੇ ਜਥੇਬੰਦੀਆਂ ਨੇ ਏਕਾ ਕਰੀਏ। ਏਕਾ ਕਰਕੇ ਹੋਕਾ ਦੇ ਕੇ ਇੱਕ ਵੱਡਾ ਵਿਸ਼ਾਲ ਸੰਘਰਸ਼ ਹਿੰਦੁਸਤਾਨ ਦੀ ਧਰਤੀ ਤੋਂ ਉੱਠੂਗਾ ਤੇ ਇਹਨਾਂ ਜੋਕਾਂ ਨੂੰ ਬਾਹਰ ਕੱਢਾਂਗੇ।